ਹਾਂਜੀ, ਕੱਲ ਬਠਿੰਡਾ ਦੇ ਵਿੱਚ ਦਰਖਤ ਵੱਢੇ ਜਾ ਰਹੇ ਸੀਗੇ। 30 ਦਰਖਤਾਂ ਦੇ ਵੱਢਣ ਦੀ ਮਨਜ਼ੂਰੀ ਦਿੱਤੀ ਗਈ ਸੀ। ਜਿਹੜੇ ਮੌਕੇ ਤੇ ਦਰਖਤ ਵੱਢ ਰਹੇ ਠੇਕੇਦਾਰ, ਉਹਨਾਂ ਨੇ ਦੱਸਿਆ ਸੀ, ਕਾਗਜ਼ ਵੀ ਦਿਖਾਏ ਸੀ, ਉਹਨਾਂ 'ਚ ਸੀਗਾ ਵੀ ਮਨਜ਼ੂਰੀ ਕਿਸ ਤਰ੍ਹਾਂ ਦੀ ਸੀ, ਕਿਹਨੇ ਦਿੱਤੀ ਸੀ, ਉਹ ਬਾਅਦ ਦੀ ਗੱਲ ਹੈ। ਪਰ ਇੱਥੇ ਰੌਲਾ ਪੈ ਗਿਆ ਸੀਗਾ, ਸਮਾਜ ਸੇਵੀ ਰੁੱਖਾਂ ਦੇ ਰਾਖੇ, ਦਰਖਤਾਂ ਦੇ ਰਖਵਾਲੇ ਮੌਕੇ ਤੇ ਇਹਨਾਂ ਨੇ ਧਰਨਾ ਲਾਇਆ, ਰਾਤ ਵੀ ਇੱਥੇ ਰਹੇ ਆ। ਤੇ ਇੱਥੇ ਇਹਦੇ ਵਿੱਚ ਕਈ ਤਰ੍ਹਾਂ ਦੇ ਦਰਖਤ ਸੀਗੇ, ਜਿਵੇਂ ਟਾਹਲੀ ਹੋ ਗਈ, ਜੰਡ, ਅਸ਼ੋਕਾ ਟਰੀ। ਤੇ ਸਾਡੇ ਨਾਲ ਇੱਕ ਹੈਗੇ ਆ ਹਿੰਦੂ ਐਕਟਿਵਿਸਟ, ਤੇ ਉਹ ਕੁਝ ਕਹਿਣਾ ਚਾਹੁੰਦੇ ਆ ਇਸ ਬਾਰੇ। ਪੁੱਛਦੇ ਆ ਵੀ ਕੀ ਗੱਲ ਕਹਿਣਾ ਚਾਹੁੰਦੇ ਆ, ਕੀ ਕਹਿਣਾ ਚਾਹੁੰਦੇ ਆ। ਕੁਝ ਦਰਖਤ ਦਾ ਇੱਕ ਟਾਹਣੀ ਚੱਕੀ ਇਹਨਾਂ ਨੇ। ਹਾਂਜੀ।
सबसे पहले मैं ये कहूँगा कि ਤੁਸੀਂ ना ये जो टहनियाँ हैं, ये दिखाओ जरा, ये पत्ते दिखाइए। आप शायद लोग इन पत्तों को पहचानते होंगे अच्छी तरह से कि जब भी होली, दिवाली, दशहरा, कोई भी पावन पर्व आता है ना, तो इनकी पत्तियों का हम अपने घर के बाहर एक तोरण द्वार बनाते हैं। आम की पत्तियों का या अशोका की पत्ती का हम एक तोरण द्वार बनाते हैं। तो ये जो पत्ती है, ये कोई अशोका का जो पेड़ है, कोई मामूली पेड़ नहीं है, ये धार्मिक मान्यताओं से जुड़ा पेड़ है। अगर हम बात रामायण की करें तो रामायण में जब सीता माता का हरण हुआ था, रावण ले गया था, तो उनको भी अशोक वाटिका में रखा गया था। और ये वही अशोक के पेड़ हैं कि जहाँ पे सीता माता को इसके वहाँ पे रखा गया था। यानी कि एक तरीके से अगर देखा जाए, पूरा धार्मिक मान्यताओं से जुड़ा है। लेकिन यहाँ पर आप देखिए कि इनकी किस तरीके से कटिंग की गई है, किस तरीके से एक बेअदबी की गई है। हालांकि इसकी कटिंग करने वालों पे धार्मिक भावनाएं भड़काने का भी, धार्मिक भावनाएं आहत करने का भी एक पर्चा दर्ज होना चाहिए, क्योंकि अशोका का पेड़ हमारे यहाँ बहुत धार्मिक महत्व रखता है। चाहे आप देखिए, नवदुर्गा में कई जगह कलश सजाना हो तो कलश में इन पत्तियों की महत्व लगाई जाती है, तोरण द्वार बनाओ, कोई भी हमारे यहाँ धार्मिक परंपरा हो तो वहाँ पे अशोक के पत्तों का यूज की जाता है। इसकी लकड़ी जो है ना, अशोक की छाल कई दवाइयों में काम आती है, यानी कि इतना महत्वपूर्ण पेड़ माना जाता है ये। और सबसे बड़ी बात है, फिर से ये कहूँगा कि ये शिव जी के लिए भी है, कामदेव जी का है, वास्तु के हिसाब से ही बात करें तो मतलब कहीं ना कहीं हर जगह ये धार्मिक भावना से और धार्मिक
आपकी भावनाओं को ठेस पहुंची।
अब बिल्कुल, मैं तो कहूँगा कि I am सनातनी, मैं सनातनी होने के नाते कहूँगा। और मैं ये भी कहूँगा कि आज मैं माननीय डीसी साहब को एक और एसएसपी साहब को एक मांग पत्र भी दूंगा, जिसमें सीधा कहूँगा कि भाई ये हमारे धार्मिक भावना को ठेस पहुँची है और इस पर बनती कार्रवाई की जाए। इसके लिए बहुत जल्द आज डीसी साहब से और एस साहब को मांग पत्र भी दूंगा।
ਤਾਂ ਇੱਕ ਵਾਰੀ ਫਿਰ ਤੁਹਾਨੂੰ ਦਿਖਾ ਦਈਏ ਕਿ ਅਸ਼ੋਕਾ ਟਰੀ ਸੀਗਾ ਇਹ, ਜਿਹਨੂੰ ਕਿ ਇਹਨਾਂ ਨੇ, ਸਤਿੰਦਰ ਕੁਮਾਰ, ਇਹਨਾਂ ਨੇ ਕਿਹਾ ਕਿ ਇਹ ਧਾਰਮਿਕ ਭਾਵਨਾਵਾਂ ਸਾਡੀਆਂ ਠੇਸ ਪਹੁੰਚੀ ਹੈ ਤੇ ਇਹਨਾਂ ਤੇ ਇੱਕ ਅਸੀਂ ਜਿਹੜੀ ਹੈ ਕਾਰਵਾਈ ਕਰਾਵਾਂਗੇ, ਪਰਚਾ ਕਰਾਵਾਂਗੇ। ਹਾਂਜੀ, ਇੱਥੇ ਆ ਜਾਓ ਜੀ। ਤੁਸੀਂ ਮੇਰਾ ਸਮਾਜ ਸੇਵੀ।
ਸਤਿ ਸ਼੍ਰੀ ਅਕਾਲ ਜੀ।
ਜੀ, ਮੈਂ ਰਿਤੂ ਸਵੇਰਾ। ਅੱਜ ਅਸੀਂ ਇੱਥੇ ਆਏ ਹੋਏ ਹਾਂ ਕੱਲ੍ਹ ਤੋਂ ਜਿਹੜੇ ਕਿ ਇੱਥੇ ਦਰਖਤ ਕੱਟੇ ਜਾ ਰਹੇ ਹੈ। ਅਣਸੁਖਾਵੀਂ ਘਟਨਾ ਹੀ ਕਹਿ ਸਕਦੇ ਹੁੰਦੇ ਆ, ਕਿਉਂਕਿ ਰੁੱਖਾਂ ਨੂੰ ਵੀ ਪੁੱਤਾਂ ਵਾਂਗੂ ਪਾਲਿਆ ਜਾਂਦਾ ਹੈਗਾ ਤੇ ਰੁੱਖਾਂ ਨੂੰ ਜਦੋਂ ਪੁੱਤ ਦੀ ਕਿਸੇ ਦੀ ਕਹਿਣਾ ਨਹੀਂ ਚਾਹੀਦਾ ਕਿ ਮੌਤ ਹੁੰਦੀ ਹੈ ਨਾ, ਤਾਂ ਦੁੱਖ ਝੱਲਿਆ ਨਹੀਂ ਜਾਂਦਾ ਹੁੰਦਾ। ਤੇ ਇਹਨਾਂ ਨੂੰ ਰੁੱਖਾਂ ਨੂੰ ਮਾਰ ਕੇ ਬੇਜ਼ੁਬਾਨਿਆਂ ਨੂੰ ਕਿਸੇ ਨੂੰ ਕੀ ਮਿਲ ਜਾਂਦਾ ਹੁੰਦਾ? ਜਾਂ ਤਾਂ ਇਹ ਹੋਵੇ ਨਾ ਕਿ ਇਹ ਕਿਸੇ ਨੂੰ ਔਖਾ ਕਰ ਰਹੇ ਸੀਗੇ, ਤਾਂ ਫਿਰ ਕਹਿ ਦਿੰਦੇ ਆ ਵੀ ਸੜਕ ਦੇ ਵਿੱਚ ਆ ਰਹੇ ਸੀ, ਅਸੀਂ ਸੜਕ ਵੱਡੀ ਕਰ ਰਹੇ ਹਾਂ, ਕੋਈ ਪਰਮਿਸ਼ਨ ਹੈ ਫਿਰ ਇਹ ਕਰ ਸਕਦੇ ਹੁੰਦੇ ਆ। ਵਿਦਆਊਟ ਐਨੀ ਪਰਮਿਸ਼ਨ ਜਾਂ ਕੁਛ ਵੀ ਕਰਨਾ ਇਹ ਗਲਤ ਹੁੰਦਾ ਗਾ। ਤੇ ਇਹ ਸਾਨੂੰ ਮੰਗਦੇ ਸਾਡੇ ਤੋਂ ਰੁੱਖ ਕੁਛ ਨਹੀਂ ਹੁੰਦੇ, ਸਾਨੂੰ ਜ਼ਿੰਦਗੀ ਦਿੰਦੇ ਹੈ, ਜਾਨ ਦਿੰਦੇ ਹੈ। ਤੇ ਇਹਨਾਂ ਰੁੱਖਾਂ ਵਾਸਤੇ ਸਾਡੇ ਇੱਥੇ ਬਹੁਤ ਭਰਾ ਤੇ ਹੋਰ ਭੈਣਾਂ ਵੀ ਬੈਠੀਆਂ ਨੇ, ਤੇ ਇਹਨਾਂ ਵਾਸਤੇ ਕੁਛ ਵੀ ਕਰਨਾ ਪਿਆ ਤਾਂ ਅਸੀਂ ਤਿਆਰ ਖੜ੍ਹੇ ਹਾਂ ਜੀ। ਲੋਕਾਂ ਨੂੰ ਅਪੀਲ ਕਰਦੇ ਹਾਂ ਜੀ ਇੱਥੇ ਆਉਣ ਵੱਧ ਤੋਂ ਵੱਧ। ਦੇਖੋ, ਰੁੱਖ ਇਕੱਲੇ ਸਾਡੇ ਇਹ ਆਪਦੇ ਖੁਦ ਦੇ ਤਾਂ ਇਕੱਲੇ ਸਾਡੇ ਨਹੀਂ ਸੀਗੇ, ਸਾਂਝੇ ਹੁੰਦੇ, ਧੀਆਂ ਜਿਵੇਂ ਸਾਂਝੀਆਂ ਹੁੰਦੀਆਂ ਤੇ ਉਵੇਂ ਧੀਆਂ ਪੁੱਤਾਂ ਵਾਂਗੂ ਇਹ ਸਾਂਝੇ ਰੁੱਖ ਹੁੰਦੇ ਆ। ਤੇ ਲੋਕਾਂ ਨੂੰ ਆਉਣਾ ਚਾਹੀਦਾ ਇੱਥੇ ਆ ਕੇ ਬੈਠਣ ਤੇ ਗੱਲ ਕਰਨ। ਜੇ ਇਕੱਠੇ ਹੋ ਕੇ ਆਪਾਂ ਕੋਈ ਵੀ ਕੰਮ ਕਰਦੇ ਆ ਨਾ, ਉਦੋਂ ਕਹਿੰਦੇ ਕਿ ਸਿਰੇ ਚੜ੍ਹ ਜਾਂਦਾ ਹੁੰਦਾ। ਤੇ ਇਕੱਠੇ ਹੋ ਕੇ ਜਦੋਂ ਆਪਾਂ ਕਿਸੇ ਵੀ ਗੱਲ ਵਾਸਤੇ ਕੋਈ ਮੰਗ ਮੰਗਦੇ ਆ, ਜਦੋਂ ਪ੍ਰਧਾਨ ਮੰਤਰੀ ਸਾਹਿਬ ਤੋਂ ਇੱਕ ਆਪਣਾ ਧਰਨਾ ਲੱਗਿਆ ਸੀਗਾ, ਸਾਰਿਆਂ ਨੂੰ ਪਤਾ ਹੈਗਾ ਕਿ ਕਿੰਨਾ ਵੱਡਾ ਉਹ ਧਰਨਾ ਚੱਲਿਆ ਸੀਗਾ ਕਾਲੇ ਕਾਨੂੰਨਾਂ ਦੇ ਖਿਲਾਫ, ਤੇ ਇਹ ਤਾਂ ਕੁਛ ਵੀ ਨਹੀਂ ਹੈ। ਤੇ ਜਦੋਂ ਆਪਾਂ ਇਕੱਠੇ ਹੋ ਕੇ ਬੈਠਾਂਗੇ ਤਾਂ ਸਭ ਚੀਜ਼ ਦਾ ਹੱਲ ਨਿਕਲ ਜਾਂਦਾ। ਤੇ ਜ਼ਰੂਰ ਇੱਥੇ ਲੋਕ ਪਹੁੰਚਣ ਤੇ ਇਸ ਨੂੰ ਸਾਰੇ ਆ ਕੇ ਮਿਲ ਕੇ ਕੰਮ ਕਰਨ ਜੀ।
ਉਹ ਗੱਲ ਜਿਵੇਂ 30 ਦਰਖਤ ਵੱਢਣੇ ਸੀਗੇ ਜੀ, ਜਿਹਨਾਂ ਚੋਂ 6 ਵੱਢ ਦਿੱਤੇ ਗਏ ਆ, ਤੇ ਲੱਗਦਾ ਵੀ ਇਹ 30 6 ਦਰਖਤਾਂ ਵੱਢਣ ਦੇ ਤੇ ਹੋਰ ਲਾਉਣੇ ਚਾਹੀਦੇ ਨੇ?
ਜੀ ਬਿਲਕੁਲ ਲਾਉਣੇ ਚਾਹੀਦੇ ਹੈ ਜੀ, ਸਜ਼ਾ ਹੈ। 6 ਰੁੱਖਾਂ ਦੇ ਵਿੱਚੋਂ ਹੁਣ ਤੁਸੀਂ ਇਹ ਲਾ ਲਓ ਕਿ 24 ਹਲੇ ਰਹਿੰਦੇ ਸੀਗੇ, 2400 ਲਾ ਕੇ ਵੀ ਦਰਖਤ ਫਿਰ ਇਹਨਾਂ ਦਾ ਹਰਜਾਨਾ ਨਹੀਂ ਭਰਿਆ ਜਾਣਾ, ਤੇ ਇੱਥੇ ਹੋਰ ਰੁੱਖ ਲੱਗਣ ਤੇ ਇਹਨਾਂ ਦੇ ਤਾਂ ਹੀ ਥੋੜ੍ਹੀ ਬਹੁਤ ਭਰਪਾਈ ਸ਼ਾਇਦ ਹੋ ਜਾਵੇ।
ਮੌਕੇ ਤੇ ਸ਼ਾਇਦ ਪ੍ਰਸ਼ਾਸਨ ਪਹੁੰਚਿਆ, ਕੀ ਗੱਲਬਾਤ ਕਰਦੇ ਆ ਦੇਖੋ ਜੀ। ਤਹਿਸੀਲਦਾਰ ਸਾਹਿਬ ਆਏ ਆ, ਕਿਉਂਕਿ ਕੁਝ ਦੇਰ ਪਹਿਲਾਂ ਹੀ ਇੱਥੇ ਮੰਗ ਪੱਤਰ ਦਿੱਤਾ ਗਿਆ ਸੀ ਤਹਿਸੀਲਦਾਰ ਸਾਹਿਬ ਨੂੰ, ਤਾਂ ਆਏ ਆ, ਦੇਖੋ ਕੀ ਕਿਹਾ ਇਹਨਾਂ ਨੇ। ਬਾਅਦ ਫਿਲਹਾਲ ਜਿਹੜੇ ਇੱਥੇ ਬੈਠੇ ਸੀ ਵਾਤਾਵਰਨ ਪ੍ਰੇਮੀ, ਉਹਨਾਂ ਨਾਲ ਗੱਲਬਾਤ ਚੱਲ ਰਹੀ ਹੈ। ਸ਼ਾਇਦ ਕੋਈ ਪਿੱਛੋਂ ਆਰਡਰ ਲੈ ਕੇ ਆਏ ਹੋਣ, ਕੋਈ ਸੋਲੂਸ਼ਨ ਇੱਕ ਪਾਸੇ, ਕਿਉਂਕਿ ਪਰਮਿਸ਼ਨ ਹੈਗੀ ਆ ਇਹਨਾਂ ਕੋਲੇ ਜਿਹੜੇ ਕਟਾਈ ਕਰ ਰਹੇ ਸੀ ਠੇਕੇਦਾਰ, ਤੇ ਦੂਜੇ ਪਾਸੇ ਇੱਧਰ ਵਾਤਾਵਰਨ ਪ੍ਰੇਮੀ, ਆਮ ਲੋਕ, ਸਮਾਜ ਸੇਵੀ ਇੱਥੇ ਖੜੇ ਨੇ। ਉਹਨਾਂ ਦੀ ਮੰਗ ਹੈ ਕਿ ਜਿਹੜੀ ਹੈ ਇਹ ਰੋਕਿਆ ਜਾਵੇ, ਪਰਮਿਸ਼ਨ ਨੂੰ ਰੱਦ ਕੀਤਾ ਜਾਵੇ। ਸੋ ਜਿਹੜਾ ਪ੍ਰਸ਼ਾਸਨ ਹੈ ਵਿੱਚ ਵਿਚਾਲੇ ਹੈ, ਪ੍ਰਸ਼ਾਸਨ ਤੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਜਿਹੜੇ ਦਰਖਤ ਹੈ ਉਹਨਾਂ ਦੀ ਕਟਾਈ ਰੋਕੀ ਜਾਵੇ ਤੇ ਜਿਹੜੇ ਪਹਿਲਾਂ ਕੱਟੇ ਹੈ ਉਹਨਾਂ ਦੀ ਥਾਂ ਤੇ ਹੋਰ ਦਰਖਤ ਲਾਏ ਜਾਣ। ਤਾਂ ਫਿਲਹਾਲ ਤਹਿਸੀਲਦਾਰ ਸਾਹਿਬ ਕੀ ਆਸ਼ਵਾਸਨ ਲੈ ਕੇ ਆਏ ਆ, ਇਹ ਆਪਾਂ ਗੱਲਬਾਤ ਕਰਾਂਗੇ। ਤਾਂ ਫਿਲਹਾਲ ਗੱਲਬਾਤ ਚੱਲ ਰਹੀ ਹੈ ਸਮਾਜ ਸੇਵੀ ਤੇ ਪ੍ਰਸ਼ਾਸਨ ਦੇ।
ਕਿਉਂਕਿ ਪ੍ਰਸ਼ਾਸਨ ਦਾ ਕੰਮ ਹੁੰਦਾ ਹੈ ਵਿੱਚ ਵਿਚਾਲੇ, ਪਰਮਿਸ਼ਨ ਵੀ ਪ੍ਰਸ਼ਾਸਨ ਨੇ ਦਿੱਤੀ ਹੈ ਤੇ ਕੈਂਸਲ ਵੀ ਪ੍ਰਸ਼ਾਸਨ ਨੇ ਕਰਨੀ ਹੈ। ਜੇ ਕੋਈ ਹੱਲ ਕੱਢਣਾ ਉਹ ਵੀ ਪ੍ਰਸ਼ਾਸਨ ਹੀ ਕੱਢਣਾ। ਤਾਂ ਦੇਖਦੇ ਆ ਕਿ ਕੀ ਸੋਲੂਸ਼ਨ ਨਿਕਲਦਾ। ਕੋਈ ਨਾ ਕੋਈ ਸੋਲੂਸ਼ਨ ਤਾਂ ਕੱਢਣਾ ਹੀ ਪਊ, ਕਿਉਂਕਿ ਜਿਹੜੇ ਇੱਥੇ ਲੋਕ ਨੇ, ਲੋਕਾਂ ਦਾ ਰੋਸ ਵਧਿਆ ਹੋਇਆ, ਵਾਤਾਵਰਨ ਪ੍ਰੇਮੀ ਨੇ, ਸਮਾਜ ਸੇਵੀ ਆ, ਆਮ ਲੋਕ ਹੈ, ਉਹ ਕਹਿੰਦੇ ਕਿ ਇਹ ਪਰਮਿਸ਼ਨ ਰੱਦ ਕੀਤੀਆਂ ਜਾਣ, ਹੋਰ ਦਰਖਤਾਂ ਨੂੰ ਨਾ ਕੱਟਿਆ ਜਾਵੇ ਤੇ ਜਿਹੜੇ ਦਰਖਤ ਕੱਟੇ ਗਏ ਆ ਉਹਨਾਂ ਦੀ ਥਾਂ ਤੇ ਹੋਰ ਲਾਏ ਜਾਣ। ਬਹੁਤ ਸਾਰੇ ਵੱਡੇ ਵੱਡੇ ਦਰਖਤ ਸੀਗੇ, 30-40 ਸਾਲ ਪੁਰਾਣੇ ਦਰਖਤ ਸੀ। ਉਹ ਪ੍ਰਸ਼ਾਸਨ ਕੀ ਆਸ਼ਵਾਸਨ ਦਿੰਦਾ ਹੈ, ਇਹ ਆਪਾਂ ਦੇਖਾਂਗੇ ਵਿੱਚ ਵਿਚਾਲੇ ਪ੍ਰਸ਼ਾਸਨ, ਕਿਉਂਕਿ ਉਹ ਇਹ ਵੀ ਤਾਂ ਗੱਲਬਾਤ ਚੱਲ ਰਹੀ ਹੈ ਫਿਲਹਾਲ। ਤੇ ਇੱਧਰ ਜਿਹੜਾ ਕੰਮ ਸੀ ਠੇਕੇਦਾਰ ਦਾ ਜਾਂ ਦਰਖਤ ਵੱਢਣ ਵਾਲੇ ਦਾ, ਰੁੱਖਾਂ ਦੇ ਰਖਵਾਲਿਆਂ ਨੇ ਇਹ ਕੰਮ ਰੋਕਤਾ ਤੇ ਇੱਥੇ ਰਾਤ ਧਰਨਾ ਲੱਗਿਆ ਰਿਹਾ ਕਿ ਹਰੇ ਭਰੇ ਪੁਰਾਤਨ ਰੁੱਖਾਂ ਦੇ ਕਾਤਲ ਮੁਰਦਾਬਾਦ ਵੱਲੋਂ ਵਾਤਾਵਰਨ ਪ੍ਰੇਮੀ ਕਮੇਟੀ ਹੈ, ਰਖਵਾਲੇ ਰੁੱਖਾਂ ਦੇ ਹੈ, ਰੁੱਖਾਂ ਦੇ ਰਖਵਾਲੇ ਹੈ। ਤੇ ਸ਼ਾਇਦ ਪ੍ਰਸ਼ਾਸਨ ਨੇ ਕਿਹਾ ਕਿ ਇੱਕ ਵਾਰ ਦਰਖਤ ਇੱਥੋਂ ਚੁਕਾ ਦਿਓ, ਕਿਉਂਕਿ ਜਿਹੜੇ ਠੇਕੇਦਾਰ ਹੈ ਉਹਨਾਂ ਦੀ ਸ਼ਾਇਦ ਇਹ ਕੋਸ਼ਿਸ਼ ਹੈ ਸ਼ਾਇਦ।
ਇੱਥੇ ਪਏ ਆ ਸਰ, ਠੀਕ ਹੈ, ਇੱਥੋਂ ਪਏ ਆ। ਕਿਉਂ ਐਸਐਚਓ ਸਾਹਿਬ ਇੱਥੇ ਪਏ ਆ? ਇੱਥੋਂ ਹੁਣ ਰਾਤ ਨੂੰ ਮੰਨ ਲਓ ਸਾਡਾ ਇੱਥੇ ਕੋਈ ਵੀ ਬੰਦਾ, ਕੋਈ ਅਨਵਾਂਟਡ ਐਲੀਮੈਂਟਸ ਹੈ ਕੋਈ, ਉਹ ਲੈ ਗਿਆ ਰਾਤ ਨੂੰ ਜੀ, ਉਹਦੀ ਕੱਲ ਨੂੰ ਸਾਨੂੰ ਨਾ ਕਹਿੰਦੇ ਵੀ ਸੰਘਰਸ਼ ਕਮੇਟੀ ਵਾਲੇ ਖਾ ਗਏ।
ਨਹੀਂ, ਉਹ ਕੁਝ ਨਹੀਂ ਹੈ। ਠੇਕੇਦਾਰ ਤੋਂ ਲਿਖਤੀ ਲੈ ਲਓ, ਲਿਖਤੀ ਲੈ ਲਓ, ਲੋੜ ਹੀ ਨਹੀਂ ਹੈ। ਨਾ ਹਾਈਡਰਾ ਲਿਆਵੇ, ਲਿਖ ਕੇ ਲੈ ਲਓ ਵੀ ਆਹ ਪ੍ਰਾਪਰਟੀ ਜਿਹੜੀ ਹੈਗੀ ਹੈ ਸਰਕਾਰੀ ਹੈ, ਇਹ ਛੇੜਛਾੜ ਹੋਊ ਤਾਂ ਠੇਕੇਦਾਰ ਦੀ ਜ਼ਿੰਮੇਵਾਰੀ ਹੈ।
15 ਰੁੱਖ ਜਿਹੜੇ ਅੱਗੇ ਬਚੇ ਨੇ, ਉਹਦਾ ਕਿਵੇਂ ਵਿਸ਼ਵਾਸ ਕਰੀਏ ਆਪਾਂ ਕਿ ਉਹਨਾਂ
ਛੇੜਛਾੜ ਤਾਂ ਹੋਊਗੀ। ਬਾਈ ਜੀ, ਉਹ ਅੰਦਰ ਹੋ ਜਾਣਗੇ
ਪ੍ਰਗਟ ਜੀ, ਕੌਣ ਜ਼ਿੰਮੇਵਾਰ ਹੈ ਜੇ ਰਾਤ ਨੂੰ ਲੈ ਗਿਆ ਕੋਈ ਚੱਕ ਕੇ?
ਜਿਹੜੇ ਅੱਗੇ ਬਚੇ ਨੇ ਕਿ ਨਹੀਂ ਪੱਟੇਗਾ, ਉਹਦਾ ਕੋਈ ਰਿਟਰਨ ਚ ਲਈਏ,
ਨਾ ਜੀ, ਉਹ ਤਾਂ ਉਹਨਾਂ ਪਿੱਛੇ ਹਟ ਜਾਊਗਾ, ਉਹ ਤਾਂ ਪਿੱਛੇ ਹਟ ਜਾਊਗਾ,
ਉਹ ਵੀ ਲਈਏ ਨਾ।
ਇੱਥੇ ਤਾਂ ਚੋਰ ਮਿੰਟ ਚ ਲੈ ਜਾਊਗਾ ਜੀ ਟਰੈਕਟਰ ਲੈ ਕੇ, ਸਾਡੇ ਖੇਤ ਚੋਂ ਲੈ ਗਿਆ ਜੀ ਭਦੌੜ ਆ 12 ਦਿਨਾਂ ਸਫੈਦੇ ਉਹ ਤੇ ਲੈ ਗਏ ਪਿਕਅਪ ਤੇ।
ਤੇ ਆਪਾਂ ਠੇਕੇਦਾਰ ਦੀ ਜ਼ਿੰਮੇਵਾਰੀ ਕਾਹਦੇ ਲਈ ਜਾਂਦੇ ਆ? ਆਪਾਂ ਸਰ ਵੀ ਕਹਿ ਗਏ ਵੀ ਠੇਕੇਦਾਰ ਤੋਂ ਆਪਾਂ ਲਿਖ ਕੇ ਲੈ ਲਾਂਗੇ, ਉਹਦੀ ਆਪਾਂ ਕਾਹਦੀ ਲਈ ਜਾਂਦੇ ਫਿਰ?
ਮੇਰੇ ਕੋਲ ਵੀਡੀਓ ਪਈ ਹੈ ਜੀ।
ਉਹ ਵੀ ਤਾਂ ਉਹੀ ਲਈ
ਠੇਕੇਦਾਰ ਕਿਹੜੇ ਦੀ ਗੱਲ ਕਰਦੇ ਹੋ, ਜਿਹਨੇ ਖਰੀਦੇ ਦਰਖਤ?
ਹਾਂ, ਫਿਰ ਉਹ ਪ੍ਰਾਪਰਟੀ ਉਹਦੀ ਹੋ ਗਈ ਨਾ, ਉਹਨੇ ਤਾਂ ਖਰੀਦ ਲਏ ਤਾਂ ਪ੍ਰਾਪਰਟੀ ਉਹਦੀ ਹੈ ਨਾ।
ਨਹੀਂ, ਉਹਦੀ ਪ੍ਰਸ਼ਾਸਨ ਲਵੇ ਨਾ ਜੀ, ਕਹੋ ਵੀ ਆ ਸਾਡੇ ਵੱਲੋਂ ਅੰਦਰ ਰਖਾਏ ਗਏ ਆ ਪ੍ਰਸ਼ਾਸਨ ਵੱਲੋਂ, ਜਦੋਂ ਤੱਕ ਡਿਸਪਿਊਟ ਮੁੱਕਦਾ ਨਹੀਂ। ਇਹ ਨਾ ਸਾਡੀ ਹੈ, ਸੰਘਰਸ਼ ਕਮੇਟੀ ਦੀ ਹੈ, ਨਾ ਇਹ ਠੇਕੇਦਾਰ ਦੀ ਪ੍ਰਾਪਰਟੀ ਹੈ। ਇਹ ਇਸ ਟਾਈਮ ਪ੍ਰਾਪਰਟੀ ਹੈ ਜਿਹੜੀ ਇਹ ਜ਼ਿਲ੍ਹਾ ਪ੍ਰਸ਼ਾਸਨ ਦੀ ਹੈ।
ਹੈ।
ਇਹ ਤੁਸੀਂ ਇਹ ਦੇਖ ਲਿਓ ਵੀ ਪਰ ਇੱਥੇ ਦੀ ਜ਼ਿੰਮੇਵਾਰੀ ਅਸੀਂ ਨਹੀਂ ਲੈਂਦੇ ਜੀ, ਕੱਲ ਨੂੰ ਰਾਤ ਨੂੰ ਲੈ ਗਿਆ ਕੀ ਜੀ?
ਜਿਹੜੇ 15 ਹੋਰ ਨੇ ਉਹਦਾ ਆਪਾਂ ਕੀ ਪ੍ਰੂਫ ਲੈਣਾ? ਕਿ ਜਿਹੜੇ 15 ਹੋਰ ਨੇ ਉਹ ਕਿਵੇਂ ਰਿਟਰਨ ਚ ਦੇਣਗੇ?
ਉਹ ਨਹੀਂ ਕੱਟੇ ਜਾਣਗੇ।
ਰਿਟਰਨ ਚ ਦਿਓਗੇ?
ਰਿਟਰਨ ਚ ਦਿਓ।
ਜਿਹੜਾ ਹੈਗਾ ਇਹਨਾਂ ਨੂੰ ਲਿਖ ਕੇ ਦਿੱਤਾ, ਉਹਨੂੰ ਰੱਦ ਕੀਤਾ ਜਾਵੇ। ਐਕਚੁਅਲ ਕੀ ਹੈ ਅੱਗੇ ਜਿਹੜਾ ਦੂਜਾ ਡਿਪਾਰਟਮੈਂਟ ਆ ਜਿਹੜਾ, ਉਹਨੂੰ ਹੁਣ ਐਕਸੀਅਨ ਨੂੰ ਬੁਲਾਇਆ।
ਹਾਂਜੀ,
ਉਹਦੇ ਨਾਲ ਅਸੀਂ ਗੱਲ ਕਰਦੇ ਹਾਂ, ਉਹਨਾਂ ਚਿਰ ਤਾਂ ਅਸੀਂ ਇੰਸ਼ੋਰ ਕਰਦੇ ਨਹੀਂ ਕੱਟੇ ਜਾਂਦੇ।
ਠੀਕ ਹੈ ਜੀ।
ਚਲੋ ਅਸੀਂ ਫਿਰ ਤੁਸੀਂ ਕੋਈ ਨਹੀਂ ਉਹਨਾਂ ਨੂੰ ਬੁਲਾ ਲਓ, ਅਸੀਂ ਬੈਠੇ ਹਾਂ ਉਨੀ ਦੇਰ, ਪਰ ਉਹਨਾਂ ਤੋਂ ਕੁਛ ਨਾ ਕੁਛ ਤੇ ਲਈਏ ਨਾ ਅਸੀਂ।
ਐ ਨਹੀਂ ਹੈ ਪਤਾ ਕਿ ਥੋੜਾ ਲੰਬਾ ਚੱਲਣਾ, ਇਲੈਕਸ਼ਨ ਦਾ ਟਾਈਮ ਹੈ, ਇੱਕ ਦੋ ਦਿਨ ਦੇ ਦਿਓ ਤੁਹਾਨੂੰ, ਮੈਂ ਜਾ ਕੇ ਸਰ ਨਾਲ ਗੱਲ ਕਰਦਾ।
ਨਹੀਂ ਸਰ, ਲਿਖਤੀ ਤਾਂ ਬਿਨਾਂ ਤਾਂ ਨਹੀਂ, ਰਾਤ ਨੂੰ ਕੱਟ ਕੇ ਲੈ ਜੂਗਾ ਜੀ ਉਹ, ਅਸੀਂ ਕੌਣ ਜ਼ਿੰਮੇਵਾਰ?
ਨਹੀਂ, ਜ਼ਿੰਮੇਵਾਰ ਵੀ ਐਵੇਂ ਸਾਨੂੰ ਅਸੀਂ ਰਾਤ
ਜਾਂ ਉਹਨਾਂ ਨੂੰ ਬੁਲਾਓ ਠੇਕੇਦਾਰ ਨੂੰ।
ਪਤਾ ਕੀ ਹੈ ਜੀ, ਕੋਈ ਗੱਲ ਨਹੀਂ, ਬਿਜ਼ੀ ਤੁਸੀਂ ਹੋ, ਅਸੀਂ ਤਾਂ ਵਿਹਲੇ ਆ ਹੁਣ ਇਸ ਕੰਮ ਤੇ ਹੀ ਆ, ਜਿੰਨਾ ਚਿਰ ਇਹਦਾ ਹੱਲ ਨਹੀਂ ਦੂਜੀ ਗੱਲ, ਥੋੜਾ ਜਿਹਾ ਲਿਖਤੀ ਤਾਂ ਸਾਨੂੰ ਦਿਓ, ਫੇਰ ਹੀ ਗੱਲ ਬਣਨੀ ਹੈ, ਨਹੀਂ ਗੱਲ ਬਣਨੀ।
ਮੈਨੂੰ ਗੱਲ ਨੂੰ ਪਤਾ ਕਿਨੇ ਬੇੜੀ ਹੈ।
ਸਰ ਕੌਣ ਜ਼ਿੰਮੇਵਾਰ ਹੈ ਜੀ? ਬਰਬਲੀ ਦਾ ਕੋਈ ਗੱਲ ਹੈ।
ਹਾਂ, ਤੁਸੀਂ ਕਰੋ ਜੀ।
ਬਰਬਲੀ ਦਾ ਬਾਪੂ ਕਹਿੰਦਾ ਪੁੱਤ।
ਤਾਂ ਸ਼ਾਇਦ ਦਰਖਤ ਜਿਹੜੇ ਵੱਡੇ ਸੀਗੇ ਉਹਨਾਂ ਨੂੰ ਚੱਕਣ ਦੀ ਗੱਲ ਸ਼ਾਇਦ
ਤੇ ਦਾ ਐਮਐਲਏ ਜਿਹੜੇ ਹੈਗੇ ਆ ਸਾਡੇ, ਉਹ ਪ੍ਰਧਾਨ ਨੇ ਸੁਸਾਇਟੀ ਦੇ, ਤੇ 30 ਸਾਲਾਂ ਤੋਂ ਅਸੀਂ ਇੱਥੇ ਫਲਾਵਰ ਸ਼ੋਅ ਕਰਵਾ ਰਹੇ ਹਾਂ। ਬਾਕੀ ਪੇੜ ਪੌਦੇ ਅਸੀਂ ਲਾਏ ਆ, ਉਹਨਾਂ ਦੀ ਸੰਭਾਲ ਕਰ ਰਹੇ ਹਾਂ। ਤੇ ਅਸੀਂ ਇਹ ਨਿਊਜ਼ ਦੇਖੀ ਸੀ ਸੋਸ਼ਲ ਮੀਡੀਆ ਦੇ ਉੱਤੇ, ਸਾਨੂੰ ਇਸ ਨਿਊਜ਼ ਦੇਖ ਕੇ ਬਹੁਤ ਦੁੱਖ ਹੋਇਆ ਤੇ ਅਸੀਂ ਚਾਰ ਜਣੇ ਸਾਡੀ ਟੀਮ ਦੇ ਮੈਂਬਰ, ਕਨਵੀਨਰ ਸਾਹਿਬ ਨੇ ਤੇ ਸਾਡੇ ਖਜ਼ਾਨਚੀ ਸਾਹਿਬ ਨੇ ਤੇ ਮੈਂ ਪ੍ਰੋਜੈਕਟ ਚੇਅਰਮੈਨ ਆ ਨਰੇਸ਼ ਕੁਮਾਰ ਅਸੀਂ ਚਾਰੇ ਤੁਹਾਡੇ ਸਮਰਥਨ ਲਈ।
ਦਰਖਤ ਮਹਿਕਮੇ ਨੂੰ ਦੇਵਾਂਗੇ ਯਾਰ। ਮਹਿਕਮੇ ਨੂੰ ਦੇਵਾਂਗੇ।
ਇਹ ਬਹੁਤ ਦੁੱਖ ਦੀ ਗੱਲ ਹੈ ਵੀ ਜਿੱਥੇ ਅਸੀਂ ਪੌਦੇ ਲਾਉਣੇ ਦਾ ਕੀ ਆ, ਆਪਾਂ ਵੱਢ ਰਹੇ ਹਾਂ, ਔਰ ਆਉਣ ਵਾਲਾ ਸਮਾਂ ਬਹੁਤ ਘਾਤਕ ਸਮਾਂ ਹੈ ਜੀ। ਜਿਵੇਂ ਜਿਵੇਂ ਆਪਾਂ ਦੇਖ ਰਹੇ ਹਾਂ ਜ਼ਹਿਰੀਲੀਆਂ ਹਵਾਵਾਂ ਚੱਲ ਰਹੀਆਂ ਨੇ, ਹਵਾਵਾਂ ਕਿਵੇਂ ਪੈਸਟੀਸਾਈਡ ਆਪਾਂ ਯੂਜ਼ ਕਰ ਰਹੇ ਹਾਂ, ਖੇਤਾਂ ਦੇ ਵਿੱਚ ਅਸੀਂ ਯੂਰੀਆ ਖਾਦ ਪਾ ਕੇ ਵੱਧ ਉਤਪਾਦਨ ਦੇ ਲਈ ਆਪਾਂ ਸਬਜ਼ੀਆਂ ਬੀਜ ਰਹੇ ਹਾਂ ਜਾਂ ਕਣਕਾਂ ਪੈਦਾ ਕਰ ਰਹੇ ਹਾਂ, ਕਿਤੇ ਨਾ ਕਿਤੇ ਇਹ ਮਨੁੱਖੀ ਘਾਤ ਹੀ ਹੋ ਰਿਹਾ ਜੀ। ਠੀਕ ਹੈ, ਅਸੀਂ ਇਹਨਾਂ ਚੀਜ਼ਾਂ ਤੋਂ ਕੱਢਣ ਲਈ ਰਵਾਇਤੀ ਫਸਲਾਂ ਲੈ ਕੇ ਆਉਣੇ ਆ। ਅਸੀਂ ਦੇਖ ਲੋਕਾਂ ਨੂੰ ਕਹਿੰਦੇ ਆ ਵੀ ਆਪਾਂ ਝੋਨੇ ਤੇ ਕਣਕ ਦੇ ਚੱਕਰਾਂ ਦੇ ਵਿੱਚ ਨਿਕਲ ਕੇ ਸਬਜ਼ੀਆਂ ਦਾ ਉਤਪਾਦਨ ਕਰੋ, ਹੋਰ ਚੀਜ਼ਾਂ ਬਹੁਤ ਨੇ, ਪਰ ਫਿਰ ਵੀ ਕਿਤੇ ਨਾ ਕਿਤੇ ਆਪਾਂ ਆਪਦੇ ਡਿਵੈਲਪਮੈਂਟ ਲਈ ਆਪਾਂ ਆਹ ਦਰਖਤਾਂ ਦਾ, ਜਿਹੜੇ ਪੁਰਾਤਨ ਦਰਖਤ ਲੱਗੇ ਆ, ਮੈਨੂੰ ਲੱਗਦਾ ਵੀ 50-50 ਸਾਲ ਹੋ ਗਏ ਹੋਣਗੇ ਦਰਖਤਾਂ ਨੂੰ, ਜਿਹੜੇ ਕੱਟ ਕੇ ਆਪਾਂ ਵੱਢ ਕੇ।
ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ ਆ ਜਾਓ ਇੱਧਰ ਮੇਰੇ ਰੰਗ ਸਾਹਿਬ ਕੋਈ ਨਹੀਂ ਰਾਤ ਹੀ ਨਹੀਂ ਮੈਂ ਆਏ ਕਿਵੇਂ ਟੱਪੜ ਦੇ ਮੀਡੀਆ ਕੇ ਸਾਹਮਣੇ ਬੰਦੇ ਕੋ ਬੰਦੇ ਨਹੀਂ ਸਮਝ ਆਇਆ ਆਏ ਕਿਵੇਂ ਟੱਪੜ ਦੇ ਆਹ ਕੋਈ ਨਹੀਂ ਜਿਉਂਦਾ ਰਹੇ ਉਧਰ ਅੱਛਾ ਅੱਛਾ ਡਿੱਗਿਆ, ਮੈਂ ਸੋਚਿਆ ਪੈਰੀਂ ਹੱਥ ਲਾਉਂਦਾ ਪੰਡਤ ਜੀ ਦਾ ਆਸ਼ੀਰਵਾਦ ਲੈਣਾ
ਜਿਵੇਂ ਮਰਜ਼ੀ
ਜਿਹੜਾ ਵੀ ਉਹਦਾ ਭੱਬੇ ਪੈ ਜਾਏ।
ਉਹ ਆਪ ਤੱਕ ਦਾ।
ਹਾਂ ਵੀ।
ਅੱਜ ਦੁਬਾਰਾ ਆਏ ਸੀਗੇ ਤਹਿਸੀਲਦਾਰ ਸਾਹਿਬ, ਕੀ ਕਹਿ ਕੇ?
ਤਹਿਸੀਲਦਾਰ ਸਾਹਿਬ ਨੂੰ ਅਸੀਂ ਥੋੜਾ ਚਿਰ ਪਹਿਲਾਂ ਮੰਗ ਪੱਤਰ ਦਿੱਤਾ ਸੀ, ਜੋ ਵੀ ਇੱਥੇ ਸੰਘਰਸ਼ ਕਮੇਟੀ ਇਸ ਟਾਈਮ ਤੇ ਜਾਂ ਵਾਤਾਵਰਨ ਪ੍ਰੇਮੀ ਇਕੱਠੇ ਹੋਏ ਆ, ਉਹਨਾਂ ਨੂੰ ਅਸੀਂ ਲਿਖਤ ਦੇ ਵਿੱਚ ਦਿੱਤਾ ਕਿ ਇਹ ਦਰਖਤ ਕੱਟੇ ਨਾ ਜਾਣ, ਇੱਥੇ ਹੀ ਰੁਕ ਜੇ ਟੈਂਡਰ, ਜਿਹੜੇ ਪਏ ਆ ਇਹ ਦਰਖਤ ਹੈ ਇਹ ਠੇਕੇਦਾਰ ਨੂੰ ਨਾ ਸਪੁਰਦ ਕੀਤੇ ਜਾਣ ਤੇ ਜਿਹੜਾ ਅੱਗੇ ਤੋਂ ਜਿਹੜੇ ਇਸ ਜਗ੍ਹਾ ਹੈਗੀ ਆ ਉੱਥੇ ਦਰਖਤ ਹੋਰ ਲਾਏ ਜਾਣ। ਤਾਂ ਤਹਿਸੀਲਦਾਰ ਸਾਹਿਬ ਨੇ ਆਪੇ ਅੱਗੇ ਅਥਾਰਟੀ ਤੋਂ ਜਿਹੜੀ ਤੋਂ ਫੈਸਲਾ ਜੋ ਵੀ ਉਹਨਾਂ ਤੋਂ ਆਇਆ ਉਹ ਦੱਸਣ ਆਏ ਸੀ। ਉਹ ਕਹਿੰਦੇ ਜੀ ਵੀ ਹਜੇ ਅਸੀਂ ਬਿਜ਼ੀ ਆ ਤੇ ਦਰਖਤ ਅਸੀਂ ਨਹੀਂ ਕੱਟਣ ਦਿੰਦੇ ਤੇ ਆਹ ਦਰਖਤ ਜਿਹੜਾ ਹੈਗਾ ਵੀ ਅਸੀਂ ਚੁਕਾ ਦਿੰਨੇ ਆ। ਅਸੀਂ ਕਿਹਾ ਜੀ ਬਿਲਕੁਲ ਨਹੀਂ, ਇਹ ਡਿਸਪਿਊਟਡ ਪ੍ਰਾਪਰਟੀ ਹੈ, ਇਹਨੂੰ ਕਸਟਡੀ ਹੈ ਜਿਹੜੀ ਉਹ ਮਹਿਕਮਾ ਆਪਦੇ ਕੋਲੇ ਲਵੇ ਤੇ ਜਿਹੜਾ ਕੱਟਣ ਨਾ ਕੱਟਣ ਦਾ ਤੁਹਾਡਾ ਤੁਸੀਂ ਸਾਨੂੰ ਦੱਸ ਰਹੇ ਹੋ, ਉਹ ਨਾ ਕੱਟਣ ਵਾਲੀ ਗੱਲ ਹੈ ਜਿਹੜੀ ਉਹ ਸਾਨੂੰ ਲਿਖਤੀ 'ਚ ਦਿਓ। ਉਹ ਕਹਿੰਦੇ ਜੀ ਲਿਖਤੀ 'ਚ ਤਾਂ ਅਸੀਂ ਦੇ ਨਹੀਂ ਸਕਦੇ ਜੀ। ਅਸੀਂ ਕਿਹਾ ਓਨਾ ਚਿਰ ਸਾਡਾ ਸੰਘਰਸ਼ ਆਈਂ ਹੈ। ਉਹ ਕਹਿੰਦੇ ਨਹੀਂ, ਤੁਸੀਂ ਸੰਘਰਸ਼ ਬੰਦ ਕਰ ਦਿਓ, ਪਰ ਵੀ ਦਰਖਤ ਅਸੀਂ ਕੱਟਣ ਨਹੀਂ ਦਿੰਦੇ ਤੇ ਇਹ ਸਾਡਾ ਵਾਅਦਾ ਹੈ। ਤਾਂ ਉਹ ਵਾਅਦੇ ਤਾਂ ਵਫਾ ਨਹੀਂ ਹੁੰਦੇ ਹੁੰਦੇ ਮਹਿਕਮੇ ਦੇ, ਜਿਹੜੇ ਮੂੰਹ ਜ਼ਬਾਨੀ ਕਰ ਜਾਣ। ਅਸੀਂ ਕਹਿੰਦੇ ਸਾਨੂੰ ਲਿਖਤੀ 'ਚ ਦੇ ਦਿਓ, ਅਸੀਂ ਉੱਠ ਖੜਾਂਗੇ, ਸਾਡਾ ਕੋਈ ਕਿਸੇ ਨਾਲ ਕੋਈ ਰੌਲਾ ਨਹੀਂ। ਅਸੀਂ ਵਾਤਾਵਰਨ ਬਚਾਉਣ ਖਾਤਰ ਬੈਠੇ ਹਾਂ, ਦਰਖਤ ਬਚਾਉਣ ਖਾਤਰ ਬੈਠੇ ਹਾਂ। ਸਾਨੂੰ ਲਿਖ ਕੇ ਦੇ ਦਿਓ ਵੀ ਦਰਖਤ ਕੱਟੇ ਨਹੀਂ ਜਾਣਗੇ, ਟੈਂਡਰ ਕੈਂਸਲ ਹੋਊਗਾ, ਅਸੀਂ ਸੰਘਰਸ਼ ਛੱਡ ਦਿਆਂਗੇ।
ਐਂ ਲੱਗਦਾ ਵੀ ਹੁਣ ਪਰਮਿਸ਼ਨ ਵੀ ਮਹਿਕਮੇ ਨੇ ਦਿੱਤੀ ਹੈ ਤੇ ਕੈਂਸਲ ਕਰਨਾ ਵੀ ਫਿਰ ਔਖਾ ਲੱਗਦਾ।
ਬਿਲਕੁਲ, ਉਹ ਗਲੇ ਦੀ ਹੱਡੀ ਹੈ ਵੀ ਉਹ ਪਰਮਿਸ਼ਨ ਦੇ ਦਿੱਤੀ ਕਿਵੇਂ, ਕਿਹੜੀਆਂ ਟਰਮਸ ਕੰਡੀਸ਼ਨਸ ਹੈਗੀਆਂ, ਉਹ ਸਾਨੂੰ ਜਨਤਕ ਵੀ ਕਰਨ ਵਾਸਤੇ ਅਸੀਂ ਕਹਿੰਦੇ ਸਾਨੂੰ ਦੱਸੋ ਕਿਹਨੇ ਦਿੱਤੀਆਂ, ਕਿਹੜੀ ਕੰਡੀਸ਼ਨ ਤੇ ਦਿੱਤੀਆਂ। ਤਾਂ ਉਹ ਲੱਗਦਾ ਵੀ ਥੋੜਾ ਜਿਹਾ ਪੇਚ ਹਜੇ ਥੋੜਾ ਹੋਰ ਹਿਸਾਬ ਦਾ ਪੇਚੀਦਾ ਹੈ। ਤਾਂ ਦੇਖੋ ਵੇਟ ਕਰਦੇ ਹਾਂ, ਅਸੀਂ ਤਾਂ ਬੈਠੇ ਹਾਂ, ਸਾਡਾ ਧਰਨਾ ਜਾਰੀ ਹੈ।
ਤਾਂ ਗੱਲ ਇਹ ਸੀ ਕਿ ਤਹਿਸੀਲਦਾਰ ਸਾਹਿਬ ਦੁਬਾਰਾ ਆਏ ਸੀਗੇ, ਉਹਨਾਂ ਨੇ ਇਹ ਕਿਹਾ ਸੀ ਕਿ ਜਿਹੜੇ ਦਰਖਤ ਹੈ ਉਹ ਚੁਕਾ ਦਿੱਤੇ ਜਾਣ ਤੇ ਜਿਹੜਾ ਤੁਸੀਂ ਧਰਨਾ ਖਤਮ ਕਰ ਦਿਓ ਤੇ ਜਿਹੜਾ ਬਾਕੀ ਦਰਖਤ ਨਹੀਂ ਕੱਟਣ ਦਿੱਤੇ ਜਾਣਗੇ। ਮੂੰਹ ਜ਼ਬਾਨੀ ਕਹਿ ਰਹੇ ਸੀਗੇ ਤੇ ਜਿਹੜੇ ਵਾਤਾਵਰਨ ਪ੍ਰੇਮੀ ਆ, ਸੋਸ਼ਲ ਵਰਕਰ, ਉਹਨਾਂ ਨੇ ਕਿਹਾ ਕਿ ਲਿਖਤੀ ਰੂਪ ਤੇ ਦਿਓ ਸਾਨੂੰ, ਸਾਨੂੰ ਕੋਈ ਵਿਸ਼ਵਾਸ ਨਹੀਂ ਤੇ ਵੀ ਸਾਨੂੰ ਕੋਈ ਵਿਸ਼ਵਾਸ ਨਹੀਂ, ਸਾਨੂੰ ਲਿਖਤੀ ਰੂਪ 'ਚ।
ਸਭ ਤੋਂ ਪਹਿਲਾਂ ਅਸੀਂ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ। ਦਾਸ ਹਰਸੁਖਜਿੰਦਰਪਾਲ ਸਿੰਘ ਫੌਜੀ, ਸਮਾਜ ਸੇਵੀ, ਜ਼ਿਲ੍ਹਾ ਬਠਿੰਡੇ ਤੋਂ ਜੀ। ਕਾਫੀ ਲੰਮੇ ਸਮੇਂ ਤੋਂ ਦਰਖਤ ਲਾਉਂਦੇ ਅਸੀਂ ਆ ਰਹੇ ਹਾਂ ਜੀ ਤੇ ਦਰਖਤਾਂ ਨੂੰ ਅੱਜ ਦੇਖਦੇ ਹੋਏ ਅਸੀਂ ਇਹ ਕੱਟੀ ਜਾ ਰਹੇ ਬਿਨਾਂ ਪਰਮਿਸ਼ਨ ਆ। ਕਿਤੇ ਕਹਿ ਦਿੰਦੇ ਸੈਂਟਰ ਤੋਂ ਪਰਮਿਸ਼ਨ ਲੈਤੀ ਹੈ, ਕਿਤੇ ਕਿਤੋਂ ਕਿਤੇ ਕਿਤੋਂ ਕਹਿ ਦਿੰਦੇ ਜੀ। ਇਹਨਾਂ ਨੇ ਪੁਰਾਣੇ ਰਵਾਇਤੀ ਦਰਖਤ ਜਿਹੜੇ ਸਾਡੇ 400-500 ਸਾਲ ਪੁਰਾਣੇ ਦਰਖਤ ਇਹਨਾਂ ਨੇ ਵੱਢ ਕੇ ਢਹਿ ਢੇਰੀ ਕਰ ਦਿੱਤੇ ਜੀ। ਸਰਕਾਰ ਨੂੰ ਇਸ ਚੀਜ਼ ਤੇ ਅਮਲ ਵਿੱਚ ਲਿਆਉਣਾ ਚਾਹੀਦਾ, ਦੇਖਣਾ ਚਾਹੀਦਾ ਵੀ ਦਰਖਤ ਲਾਉਣੇ ਚਾਹੀਦੇ ਆ। ਜੇ ਐਂ ਦਰਖਤ ਕੱਟੀ ਗਏ ਤਾਂ ਹਰੇਕ ਦੇ ਮੋਢੇ ਤੇ ਉੱਤੇ ਸਿਲੰਡਰ ਆਕਸੀਜਨ ਵਾਲਾ ਟੰਗਿਆ, ਜਿਵੇਂ ਕਰੋਨਾ ਵੇਲੇ ਉਵੇਂ ਜੇਕਰ ਇਹ ਛੇਤੀ ਸ਼ੁਰੂ ਹੋ ਜੂਗਾ। ਸਰਕਾਰ ਨੂੰ ਇਸ ਚੀਜ਼ ਤੇ ਅਮਲ ਕਰਨਾ ਚਾਹੀਦਾ, ਕਿਤੇ ਵੀ ਦਰਖਤ ਨਹੀਂ ਕੱਟਣਾ ਚਾਹੀਦਾ ਤੇ ਇਹ ਚੀਜ਼ ਤੇ ਰੋਕ ਲਾਉਣੀ ਚਾਹੀਦੀ।
ਜਿਹੜੇ ਆਹ ਕੱਟੇ ਗਏ ਇਹਨਾਂ ਦੀ ਥਾਂ ਤੇ ਹੋਰ ਲਾਉਣੇ ਚਾਹੀਦੇ ਜੇ 5 ਗੁਣਾ ਦਰਖਤ ਲਾਉਣੇ।
ਜਿਹੜੀ ਇਹ ਇਹ ਲੋਕਾਂ ਨੇ ਦਰਖਤ ਵੱਢੇ ਜੀ, ਉਹਨਾਂ ਨੂੰ ਇਸ ਚੀਜ਼ ਦਾ ਜੁਰਮਾਨਾ ਲਾਉਣਾ ਚਾਹੀਦਾ। ਜੇ ਇੱਕ ਦਰਖਤ ਦੀ ਜਗ੍ਹਾ ਤੇ ਘੱਟੋ ਘੱਟ ਨਹੀਂ ਬੜਾ 500 ਦਰਖਤ ਦਾ ਜੁਰਮਾਨਾ ਦੇਣ ਜੀ, ਤਾਂ ਕਿ ਅੱਗੇ ਤੋਂ ਹੋਰ ਲੋਕਾਂ ਨੂੰ ਵੀ ਅਵੇਅਰ ਹੋ ਜਾਣ, ਅਵੇਸਲੇ ਨਾ ਰਹਿਣ ਕਿ ਇੱਕ ਦਰਖਤ ਪੱਟਣ ਨਾਲ 500 ਦਰਖਤ ਲਾਉਣਾ ਪਊ, ਤੇ ਉਹਦੇ ਲਈ ਜਗ੍ਹਾ ਵੀ ਇਹਨਾਂ ਨੂੰ ਆਪਦੀ ਲੈ ਕੇ ਦੇਣੀ ਚਾਹੀਦੀ ਹੈ, ਤਾਂ ਕਿ ਇਹ ਜੁਰਮਾਨਾ ਸਭ ਤੋਂ ਵੱਡਾ ਜੁਰਮਾਨਾ ਹੋ ਸਕਦਾ, ਜਿਹਦੇ ਨਾਲ ਲੋਕਾਂ ਦੀ ਜਾਨਾਂ ਬਚ ਸਕਦੀਆਂ ਨੇ ਤੇ ਲੋਕ ਵੀ ਸੁਚੇਤ ਹੋ ਜਾਣਗੇ ਜੀ। ਹਰੇਕ ਹੀ ਬੰਦਾ ਅੱਜ ਕੱਲ੍ਹ ਮਾੜੀ ਜਿਹੀ ਗੱਡੀ ਲਾਉਣੀ ਆ, ਸਕੂਟਰ ਲਾਉਣਾ, ਇੱਥੇ ਸਾਡਾ ਗੇਟ ਆ ਗਿਆ ਜੀ, ਇੱਥੇ ਦਰਵਾਜ਼ਾ ਆ ਗਿਆ ਜੀ, ਇੱਥੇ ਸਾਡਾ ਆ ਗਿਆ, ਇੱਥੇ ਸਾਡੀਆਂ ਕਲੋਨੀਆਂ ਆ ਗਈਆਂ, ਸਾਰੇ ਦਰਖਤ ਢਹਿ ਢੇਰੀ ਕਰਦੇ ਤੁਰੇ ਜਾ ਰਹੇ ਨੇ। ਇਹ ਚੀਜ਼ ਤੇ ਨੱਥ ਪਾਉਣੀ ਜ਼ਰੂਰੀ ਹੈ ਜੀ। ਧੰਨਵਾਦ।
ਸਿੰਘ ਸਾਹਿਬ ਨੇ ਬਹੁਤ ਵਧੀਆ ਗੱਲ ਕਹੀ ਕਿ ਸਿਲੰਡਰ ਜਿਹੜੇ ਆ ਮੋਢੇ ਤੇ ਚੱਕੀ ਫਿਰੋਂਗੇ ਮੁੜ ਕੇ।
ਦੋਸਤੋ, ਜਿੱਥੇ ਅੱਜ ਅਸੀਂ ਮਹਿਸੂਸ ਕੀਤਾ ਲੰਮੇ ਸਮੇਂ ਤੋਂ ਬਾਅਦ ਕਿ ਦਰਖਤ ਹੈ ਜਿਹੜੇ, ਰੁੱਖਾਂ ਕਰਕੇ ਹੀ ਸਾਡਾ ਜਿਹੜਾ ਜੀਵਨ ਪ੍ਰਗਟ ਹੋਇਆ ਹੈ ਕਿ ਜੇ ਰੁੱਖ ਨਾ ਹੋਣਗੇ ਤਾਂ ਜੇ ਧਰਤੀ ਦੇ ਉੱਤੇ ਕਿਸੇ ਵੀ ਪ੍ਰਕਾਰ ਦਾ ਜਿਹੜਾ ਜੀਵਨ ਨਹੀਂ ਰਹਿਣਾ। ਪਰ ਬੜਾ ਦੁਖਾਂਤ ਹੈ ਕਿ ਉਹ ਦਰਖਤ ਜਿਨ੍ਹਾਂ ਦੇ ਸਾਂਭ ਸੰਭਾਲ ਲਈ ਬਹੁਤ ਸਾਰੀਆਂ ਸੰਸਥਾਵਾਂ ਕੰਮ ਕਰ ਰਹੀਆਂ ਨੇ, ਸਰਕਾਰ ਨੂੰ ਚਾਹੀਦਾ ਜੇ ਕਿਤੇ ਇਸ ਤਰ੍ਹਾਂ ਦੀ ਕੋਈ ਵਿਕਾਸ ਦੇ ਨਾਂ ਤੇ ਕੋਈ ਦਰਖਤ ਕੱਟਣੇ ਆ ਤਾਂ ਇਹਦਾ ਕੋਈ ਅਲਟਰਨੇਟ ਹੋਣਾ ਚਾਹੀਦਾ ਹੈ, ਤਾਂ ਕਿ ਜਿਹੜੀ ਰੁੱਖਾਂ ਦੀ ਘਾਟ ਦੇ ਕਾਰਨ ਸਾਡੀ ਮਾਨਵ ਜਾਤੀ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਬਹੁਤ ਵੱਡਾ ਨੁਕਸਾਨ ਹੋਣਾ, ਉਹ ਨਾ ਹੋ ਸਕੇ।
ਦੇਖੋ ਜੀ, ਇੱਕ ਰੁੱਖ 100 ਸੁੱਖ ਕਹਿੰਦੇ ਆ, ਤੇ ਇੱਕ ਜੇ ਵੱਢਿਆ ਜਾਵੇ ਤਾਂ 100 ਦੁੱਖ ਵੀ ਹੋ ਜਾਂਦਾ। ਜਿਵੇਂ ਕਿ ਸਿੰਘ ਸਾਹਿਬ ਨੇ ਕਿਹਾ ਸੀ ਕਿ ਆਕਸੀਜਨ ਦੇ ਸਿਲੰਡਰ ਆਪਾਂ ਮੋਢੇ ਤੇ ਚੱਕੀ ਫਿਰਾਂਗੇ ਜੇ ਦਰਖਤ ਨਾ ਰਹੇ। ਦਰਖਤ ਜਿਹੜੇ ਪੰਜਾਬ 'ਚ ਪਹਿਲੇ ਹੀ ਲੋੜ ਨਾਲੋਂ ਘੱਟ ਦਰਖਤ ਨੇ, ਸਗੋਂ ਜਿੰਨੇ ਦਰਖਤ ਹੈ ਅੱਧੇ 50% 30% ਵੀ ਦਰਖਤ ਨਹੀਂ ਹੋਣੇ। ਸੋ ਸਾਨੂੰ ਦਰਖਤ ਉਲਟਾ ਹੋਰ ਲਾਉਣੇ ਚਾਹੀਦੇ ਆ, ਆਪਾਂ ਇੱਥੇ ਵੱਢ ਰਹੇ ਆ, ਸਗੋਂ ਲਾਉਣੇ ਚਾਹੀਦੇ ਆ। ਸਰਕਾਰ ਨੂੰ ਸੋਚਣਾ ਚਾਹੀਦਾ, ਪਰ ਸਰਕਾਰ ਪਰਮਿਸ਼ਨ ਦੇ ਰਹੀ ਹੈ, ਪਰਮਿਸ਼ਨ ਸਰਕਾਰ ਦੇ ਰਹੀ ਹੈ, ਤਾਂ ਇਸ ਕਰਕੇ ਹੁਣ ਪਰਮਿਸ਼ਨ ਜਿਹੜੀ ਕੈਂਸਲ ਕਰਨੀ, ਟੈਂਡਰ ਕੈਂਸਲ ਕਰਨਾ ਪ੍ਰਸ਼ਾਸਨ ਨੂੰ ਔਖਾ ਲੱਗ ਰਿਹਾ, ਕਿਉਂਕਿ ਸਰਕਾਰੀ ਪ੍ਰੋਸੈਸ ਦੇ ਤਹਿਤ ਇਹ ਜਿਹੜਾ ਸਰਕਾਰੀ ਪ੍ਰੋਸੈਸ ਦੇ ਤਹਿਤ ਜਿਹੜਾ ਇਹ ਪਰਮਿਸ਼ਨ ਦਿੱਤੀ ਗਈ ਸੀਗੀ। ਸੋ ਇਸ ਕਰਕੇ ਪ੍ਰਸ਼ਾਸਨ ਨੂੰ ਵੀ ਕੈਂਸਲ ਕਰਨਾ ਹੁਣ ਔਖਾ ਲੱਗ ਰਿਹਾ। ਤੇ ਵਾਤਾਵਰਨ ਪ੍ਰੇਮੀ ਜਿਹੜੇ ਹੈਗੇ ਆ, ਉਹਨਾਂ ਨੇ ਕਿਹਾ ਕਿ ਤਹਿਸੀਲਦਾਰ ਸਾਹਿਬ ਆਏ ਸੀਗੇ, ਉਹਨਾਂ ਨੇ ਕਿਹਾ ਕਿ ਅਸੀਂ ਅੱਗੇ ਕਟਾਈ ਨਹੀਂ ਹੋਣ ਦੇਵਾਂਗੇ, ਪਰ ਲੋਕ ਕਹਿੰਦੇ ਸਾਨੂੰ ਵਿਸ਼ਵਾਸ ਨਹੀਂ, ਸਾਨੂੰ ਲਿਖ ਕੇ ਦਿਓ, ਲਿਖਤੀ ਰੂਪ 'ਚ ਦਿਓ, ਨਹੀਂ ਤਾਂ ਸਾਨੂੰ ਕੋਈ ਵਿਸ਼ਵਾਸ ਨਹੀਂ ਬਗੈਰ ਲਿਖੇ ਪ੍ਰਸ਼ਾਸਨ ਦਾ। ਤੇ ਸੋ ਦੇਖਦੇ ਰਹੋ ਤੁਹਾਡਾ ਆਪਣਾ ਚੈਨਲ Panj Pani TV. ਜੈ ਹਿੰਦ, ਜੈ ਭਾਰਤ। ਹਾਂਜੀ।